ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਤਹਿਸੀਲ ਪੱਧਰੀ ਅਜਲਾਸ ਤਰਨ ਤਾਰਨ 'ਚ ਆਯੋਜਿਤ ਕੀਤਾ ਗਿਆ, ਜਿਸ ਨੂੰ ਸਭਾ ਦੇ ਸੂਬਾ ਮੀਤ ਪ੍ਰਧਾਨ ਸੁਲੱਖਣ ਸਿੰਘ ਤੁੜ ਨੇ ਸੰਬੋਧਨ ਕੀਤਾ। ਉਹਨਾਂ ਕਿਹਾ ਕਿ 28 ਸਤੰਬਰ ਨੂੰ ਨੌਜਵਾਨਾਂ ਦੀਆਂ ਮੰਗਾਂ ਲਈ ਖਟਕੜ ਕਲਾਂ ਮੋਰਚਾ ਆਰੰਭ ਕੀਤਾ ਜਾ ਰਿਹਾ ਹੈ, ਜਿਸ 'ਚ ਰੁਜ਼ਗਾਰ, ਬੇਰੁਜ਼ਗਾਰੀ ਭੱਤਾ ਤੇ ਨਸ਼ਿਆਂ ਦੇ ਮੁੱਦੇ ਉਠਾਏ ਜਾਣਗੇ। ਇਸ ਮੌਕੇ ਜ਼ਿਲ੍ਹਾ ਸਕੱਤਰ ਸੁਖਦੇਵ ਸਿੰਘ ਜਵੰਦਾ ਨੇ ਨਵੀਂ ਕਮੇਟੀ ਦਾ ਪੈਨਲ ਪੇਸ਼ ਕੀਤਾ, ਜਿਸ 'ਚ 21 ਮੈਂਬਰੀ ਕਮੇਟੀ ਦੀ ਚੋਣ ਕੀਤੀ ਗਈ। ਸਰਬਸੰਮਤੀ ਨਾਲ ਕੀਤੀ ਇਸ ਚੋਣ 'ਚ ਕੈਪਟਨ ਸਿੰਘ ਕਾਹਲਵਾਂ ਪ੍ਰਧਾਨ, ਅਮਨਦੀਪ ਸਿੰਘ ਵਲੀਪੁਰ ਸਕੱਤਰ ਚੁਣੇ ਗਏ। ਇਸ ਤੋਂ ਇਲਾਵਾ ਮੀਤ ਪ੍ਰਧਾਨ ਹਰਵਿੰਦਰ ਸਿੰਘ ਬਲੀਪੁਰ, ਧੀਰਾ ਸਿੰਘ ਢੋਟੀਆਂ ਜੁਆਇੰਟ ਸਕੱਤਰ, ਦਲਬੀਰ ਸਿੰਘ ਜਵੰਦਾ ਕਲਾਂ ਪ੍ਰੈਸ ਸਕੱਤਰ, ਚਮਕੌਰ ਸਿੰਘ ਭੁੱਲਰ ਖਜ਼ਾਨਚੀ, ਪ੍ਰਭਜੋਤ ਸਿੰਘ ਚੁਣੇ ਗਏ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਤਹਿਸੀਲ ਕਮੇਟੀ ਤਰਨ ਤਾਰਨ ਦੀ ਚੋਣ ਕੀਤੀ ਗਈ ਆ, ਜਿਸ ਤਰ੍ਹਾਂ ਪਹਿਲਾਂ ਖਡੂਰ ਸਾਹਿਬ ਦੀ ਕੀਤੀ ਆ, ਭਿੱਖੀਵਿੰਡ ਦੀ ਕੀਤੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਪ੍ਰੋਗਰਾਮ ਲਿਖੇ ਆ, ਖਟਕੜ ਕਲਾਂ ਦੇ ਵਿੱਚ 28 ਤਰੀਕ ਨੂੰ ਜਿਹੜਾ ਬੇਰੁਜ਼ਗਾਰੀ ਦੇ ਖਿਲਾਫ ਸੰਘਰਸ਼ ਸ਼ੁਰੂ ਕੀਤਾ ਜਾ ਰਿਹਾ ਰੁਜ਼ਗਾਰ ਪ੍ਰਾਪਤੀ ਦੇ ਲਈ, ਸਾਡੀ ਤਰਨ ਤਾਰਨ ਜ਼ਿਲ੍ਹੇ ਦੀ 1 ਤਰੀਕ ਨੂੰ ਵਾਰੀ ਆ। 1 ਤਰੀਕ ਨੂੰ ਜਿਹੜਾ ਉਹ ਕੋਟਾ ਸਾਨੂੰ ਲੱਗਾ, ਉਹਦੀ ਵਿਚਾਰ ਕੀਤੀ ਗਈ ਆ, ਗਿਣਤੀ ਲਾਈ ਗਈ ਨੌਜਵਾਨ ਨੂੰ। ਜਿਹੜੇ ਨੌਜਵਾਨ ਜਥੇਬੰਦੀ ਤੋਂ ਬਾਹਰ ਆ, ਜਿਹੜੇ ਸਾਡੀ ਵੀਡੀਓ ਸੁਣ ਰਹੇ ਆ, ਸਾਰੇ ਨੌਜਵਾਨਾਂ ਨੂੰ ਬੇਨਤੀ ਆ ਕਿ 1 ਤਰੀਕ ਵਾਲੇ ਦਿਨ ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਨੌਜਵਾਨ ਪਹੁੰਚ ਰਹੇ ਆ, ਉਹਨਾਂ ਦਾ ਸਾਥ ਦਿਓ। ਉਹਨਾਂ ਦੇ ਨਾਲ ਰਲ ਕੇ ਆਪਾਂ ਜਿਹੜੀ ਆ ਸਰਕਾਰ ਜਿਹੜੀ ਕਹਿੰਦੀ ਸੀ ਵੀ ਇਹ ਨੌਜਵਾਨਾਂ ਵਾਸਤੇ, ਜਦੋਂ ਵੀ ਸੱਤਾ ਦੇ ਵਿੱਚ ਆਈ ਆਮ ਆਦਮੀ ਪਾਰਟੀ ਸਰਕਾਰ ਆ, ਸਭ ਤੋਂ ਪਹਿਲਾਂ ਨੌਜਵਾਨਾਂ ਵਾਸਤੇ ਜਿਹੜਾ ਹਰਾ ਪੈਨ ਚੱਲੂਗਾ। ਸਰਕਾਰ ਨੂੰ ਯਾਦ ਕਰਾਉਣ ਵਾਸਤੇ 3 ਸਾਲ ਲਗਾਤਾਰ ਚੱਲ ਰਹੀ ਸਰਕਾਰ, ਉੱਪਰ ਹੋ ਗਿਆ ਸਮਾਂ, ਪਰ ਨੌਜਵਾਨਾਂ ਵੱਲ ਸਰਕਾਰ ਦਾ ਅਜੇ ਧਿਆਨ ਨਹੀਂ ਆ। ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪੱਕਾ ਮੋਰਚਾ ਲਾ ਰਹੇ ਹਾਂ ਤੇ ਤਰਨ ਤਾਰਨ ਦੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਉਸ ਦਿਨ 1 ਤਰੀਕ ਨੂੰ ਆਪਾਂ ਖਟਕੜ ਕਲਾਂ ਪਹੁੰਚੀਏ ਤੇ ਜਿਹੜਾ ਹਰਾ ਪੈਨ ਭਗਵੰਤ ਮਾਨ ਜੇਲ੍ਹ ਦੇ ਵਿੱਚ ਪਾ ਕੇ ਬੈਠਾ, ਉਹਨੂੰ ਚੇਤਾ ਭੁੱਲ ਗਿਆ ਵੀ ਨੌਜਵਾਨਾਂ ਦੇ ਰੁਜ਼ਗਾਰ ਵਾਸਤੇ ਪੈਨ ਚਲਾਉਣਾ ਸੀ, ਉਹਨੂੰ ਚਲਾਉਣ ਵਾਸਤੇ ਆਪਾਂ ਉਹਨੂੰ ਮਜਬੂਰ ਕਰੀਏ।